ਕਾਂਗਰਸ ਪਾਰਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਕਰੀਏ, ਕੀ ਕਹਿਣਾ ਚਾਹੁੰਦੇ?
ਮੈਂ ਜੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡਾ ਜਿਹੜਾ fourth pillar of the democracy ਹੈ, ਜਿਹੜਾ ਸਾਡਾ ਮੀਡੀਆ ਹੈਗਾ, ਮੈਂ ਉਹਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਜੋ ਅੱਜ ਪੰਜਾਬ ਦੇ ਇਸ਼ੂਜ਼ ਦੇ ਉੱਤੇ ਔਰ ਸਾਡੀ ਕੰਸਟੀਚੁਐਂਸੀ ਮਹਿਲ ਕਲਾਂ ਦੇ ਇਸ਼ੂਜ਼ ਦੇ ਉੱਤੇ ਅੱਜ ਮੇਰੇ ਤੱਕ ਜਿਹੜੀ ਪਹੁੰਚ ਕੀਤੀ ਹੈ।
ਕਿਹੜੇ ਕਿਹੜੇ ਮੰਗਾਂ ਹੈਗੀਆਂ, ਕੀ ਹੈ?
ਸਾਡੇ ਮੁੱਦੇ ਇਹ ਨੇ ਜੀ, ਹਲਕਾ ਮਹਿਲ ਕਲਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਪੰਜਾਬ ਦੀ ਗਵਰਨਮੈਂਟ ਜਿਹੜੀ ਹੈਗੀ ਟੋਟਲੀ ਫੇਲਡ ਹੋ ਚੁੱਕੀ ਹੈ। ਭਗਵੰਤ ਮਾਨ ਦੀ ਗਵਰਨਮੈਂਟ ਜਿਹੜੀ ਹੈਗੀ ਇਕਾਨਵੇਂ ਸੀਟਡ, ਬਾਨਵੇਂ ਸੀਟਡ ਗਵਰਨਮੈਂਟ ਟੋਟਲੀ ਫੇਲਡ ਹੋ ਚੁੱਕੀ ਆ। ਔਰ ਜਿਹੜੀ ਮੈਂ ਅੱਜ ਗੱਲ ਕਰਨੀ ਚਾਹੁੰਦਾ ਆਪਣੀ ਹਲਕਾ ਮਹਿਲ ਕਲਾਂ ਦੀ, ਹਲਕਾ ਮਹਿਲ ਕਲਾਂ ਬਿਲਕੁਲ ਨਰੋਲ ਇੱਕ ਪੇਂਡੂ ਏਰੀਆ ਹੈਗਾ, ਪੇਂਡੂ ਕੰਸਟੀਚੁਐਂਸੀ ਆ, ਜਿਹਦੇ ਵਿੱਚ ਅੱਜ ਦੋ ਜਿਹੜੇ ਸੀਐਸਸੀ ਕਮਿਊਨਿਟੀ ਹੈਲਥ ਸੈਂਟਰ ਪਾਏ ਜਾਂਦੇ ਨੇ। ਉਹਨਾਂ ਦੇ ਵਿੱਚ ਇੱਕ ਦੋ ਹਸਪੀਟਲ ਹੋਰ ਵੀ ਨੇ ਜਿਹੜੇ ਛੋਟੇ ਪਾਏ ਜਾਂਦੇ ਨੇ, ਉਹਨਾਂ ਵਿੱਚ ਡਾਕਟਰਾਂ ਦਾ ਪ੍ਰਬੰਧ ਹੈ ਨਹੀਂ। ਸਾਡੇ ਜਿਹੜੇ ਬਿਊਰੋਕਰੇਟ ਸਿਸਟਮ ਦਾ ਇੱਕ ਬ੍ਰਾਂਚ ਹੁੰਦੀ ਆ, ਸਾਡੇ ਇੰਪਲਾਇਰ ਹੁੰਦੇ ਨੇ, ਸੀਡੀਪੀਓ, ਡੀਡੀਪੀਓ, ਜਿੰਨੇ ਵੀ ਇੱਥੇ ਆਫੀਸਰ ਆਫਿਸ ਨੇ, ਉਹਨਾਂ ਵਿੱਚ ਸਾਡੇ ਮੁਲਾਜ਼ਮ ਹੈ ਨਹੀਂ, ਜੋ ਕਿ ਬਿਲਕੁਲ ਖਾਲੀ ਬਿਲਡਿੰਗਾਂ ਨੇ ਜਿਹੜੀਆਂ ਸਾਡੀਆਂ ਉਹ ਚਮਕ ਰਹੀਆਂ ਨੇ। ਜਿਹੜਾ ਉਹ ਮੰਨ ਕੇ ਖਾਲੀ ਜਿਹੜਾ ਖੜਕ ਰਿਹਾ ਇਹਨਾਂ ਪੰਜਾਬ ਗਵਰਨਮੈਂਟ ਦੇ ਵਿੱਚ, ਉਹ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ।
ਜਿਵੇਂ ਯੁੱਧ ਨਸ਼ਾ ਵਿਰੁੱਧ ਦੀ ਗੱਲ ਕਰੀਏ ਤਾਂ ਅ, ਬੀਤੇ ਦਿਨਾਂ ਚੰਨਾਵਾਲ ਦਾ ਮੁੰਡਾ ਦੀ ਟੀਕੇ ਲਾ ਕੇ ਮੌਤ ਹੋਈ ਹੈ ਜੀ ਨਾ?
ਬਿਲਕੁਲ ਬਿਲਕੁਲ ਜੀ। ਦੇਖੋ, ਯੁੱਧ ਨਸ਼ੇ ਵਿਰੋਧੀ ਗੱਲ ਕਰਦੇ ਆ, ਪੰਜਾਬ ਗਵਰਨਮੈਂਟ ਕਹਿੰਦੀ ਸੀ ਜਦੋਂ ਇਹ ਸੱਤਾ 'ਚ ਆਉਣ ਵਾਲਾ ਆਉਣ ਦੇ ਕਾਹਲੀ ਸੀ, ਇਹ ਕਿ ਇਨ ਬਿਟਵੀਨ ਵਨ ਵੀਕ ਦੇ ਵਿੱਚ ਅਸੀਂ ਨਸ਼ਾ ਖਤਮ ਕਰਾਂਗੇ। ਇਨ ਬਿਟਵੀਨ ਵਨ ਵੀਕ ਦੇ ਵਿੱਚ, ਹਫਤਾ ਦੇ ਵਿੱਚ ਕਹਿੰਦੇ ਸੀ ਨਸ਼ਾ ਖਤਮ ਕਰਾਂਗੇ। ਮੈਨੂੰ ਇਹ ਦੱਸੋ ਵੀ ਹਫਤੇ ਦੇ ਵਿੱਚ ਕਿੱਥੇ ਚਿੱਟਾ ਖਤਮ ਹੋਇਆ? ਤਿੰਨ ਸਾਲ ਨੇ ਜਿਹੜੇ ਪੂਰੇ ਸਪੈਂਡ ਹੋ ਚੁੱਕੇ ਨੇ, ਗੁਜ਼ਰ ਚੁੱਕੇ ਨੇ ਤਿੰਨ ਸਾਲ। ਉਹਨਾਂ ਤਿੰਨ ਸਾਲਾਂ ਦੇ ਵਿੱਚ ਇਹਨਾਂ ਤੋਂ ਚਿੱਟੇ ਦਾ ਦਲਦਲ ਤਾਂ ਕੀ ਖਤਮ ਹੋਣੀ ਸੀ? ਇਹਨਾਂ ਨੇ ਜਿਹੜੇ ਛੋਟੇ ਡਰੱਗ ਡੀਲਰ ਸੀਗੇ, ਉਹਨਾਂ ਦੇ ਘਰ ਢਾਹੇ ਗਏ, ਉਹਨਾਂ ਦੇ ਉੱਤੇ ਜੇਸੀਬੀ ਪੀਲਾ ਪੰਜਾ ਚਲਾਇਆ ਗਿਆ। ਪੀਲਾ ਪੰਜਾ ਚਲਾਉਣ ਦੇ ਬਾਵਜੂਦ ਉਹਨਾਂ ਜਿਹੜੇ ਘਰ ਢਾਹੇ ਗਏ ਤੇ ਜਿਹੜੀ ਇਹਨਾਂ ਦੀ ਇੱਕ ਲੇਡੀ ਸੀ ਪੁਲਿਸ ਮੁਲਾਜ਼ਮ, ਜਿਹੜਾ ਬਹੁਤ ਵੱਡਾ ਹੱਥ, ਜਿਹੜਾ ਬਹੁਤ ਵੱਡੇ ਜਿਹੜੇ ਜਿਹੜੇ ਹੱਥ ਨੇ ਉਹਦੇ ਵੱਡੇ ਆਫੀਸਰ ਨਾਲ ਜੁੜੇ ਹੋਏ ਸੀ, ਉਹਨੂੰ ਕੁਝ ਕਹੀ ਨਹੀਂ ਹੈਗਾ, ਉਹਦੇ ਤੱਕ ਕੋਈ ਪਹੁੰਚ ਹੀ ਨਹੀਂ ਕੀਤੀ ਹੈਗੀ, ਉਹਨਾਂ ਨੂੰ ਕੋਈ ਅੰਦਰ ਹੀ ਨਹੀਂ ਦਿੱਤਾ ਗਿਆ। ਕੱਲ੍ਹ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਇੱਕ ਅ, ਪੁਲਿਸ ਵਰਦੀ ਦੇ ਵਿੱਚ ਇੱਕ ਨੌਜਵਾਨ, ਸਾਡੀ ਵਰਦੀ ਵਿੱਚ ਨੌਜਵਾਨ ਵਿਚਾਰਾ ਚਿੱਟਾ ਅ, ਉਹ ਸਮੈਕ ਲਾ ਰਿਹਾ ਸੀ, ਪਤਾ ਨਹੀਂ ਕਾਹਦੇ ਨਾਲ ਲਾ ਰਿਹਾ ਸੀ, ਮੈਨੂੰ ਨਹੀਂ ਪਤਾ ਉਹਦੇ ਬਾਰੇ। ਪਰ ਕਹਿਣ ਦਾ ਮੋਟਿਵ ਇਹ ਆ ਕਿ ਅੱਜ ਪੂਰਨ ਤੌਰ ਤੇ ਜਿਹੜੀ ਗਵਰਨਮੈਂਟ ਚਿੱਟੇ ਦਾ ਨਾਅਰਾ ਦੇ ਕੇ ਸੋਵਰੀਨ ਪਾਵਰ ਦੇ ਵਿੱਚ ਆਈ, ਸੱਤਾ ਦੇ ਵਿੱਚ ਆਈ ਸੀ, ਅੱਜ ਬਿਲਕੁਲ ਉਹ ਡਿਸਟਰਾਏ ਹੋ ਚੁੱਕੀ ਆ। ਉਹਨਾਂ ਤੋਂ ਚਿੱਟੇ ਦਾ ਜਿਹੜਾ ਇੱਕ ਪੈਸਾ ਵੀ ਨਸ਼ਾ ਜਿਹੜਾ ਖਤਮ ਨਹੀਂ ਹੋਇਆ। ਸਾਡੇ ਪਿੰਡ ਚੰਨਣ ਦੀ ਘਟਨਾ ਗਈ, ਉੱਥੇ ਜਿਹੜੀ ਲੇਟੈਸਟ ਘਟਨਾ ਦੋ ਦਿਨ ਹੋ ਬੀਤ ਚੁੱਕੇ ਨੇ, ਉੱਥੇ ਨੌਜਵਾਨ ਚੌਵੀ ਸਾਲ ਹੀ ਜਿਹੜਾ ਚੌਵੀ ਈਅਰ ਦਾ ਨੌਜਵਾਨ ਜਿਹੜਾ ਡੈਥ ਦੀ ਭੇਟ ਚੜ ਗਿਆ, ਜਿਹੜਾ ਚਿੱਟੇ ਦੀ ਭੇਟ।
ਇਹਨੂੰ ਕਿਵੇਂ ਦੇਖਦੇ ਹੋ? ਪੁਲਿਸ ਵੱਲੋਂ, ਪਰਿਵਾਰ ਵੱਲੋਂ ਬਿਆਨ ਹੋਰ ਦਿੱਤੇ ਜਾਂਦੇ ਆ, ਬਾਅਦ 'ਚ ਪੁਲਿਸ ਹੋਰ ਬਿਆਨ ਦਿੰਦੀ ਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਆ, ਪਰਿਵਾਰ ਇੱਕ ਪਹਿਲਾਂ ਤਾਂ ਘਬਰਾਇਆ ਹੁੰਦਾ ਜੀ, ਉਹਦੇ ਪਰਿਵਾਰ ਦੇ ਵਿੱਚੋਂ ਇੱਕ ਜੀ ਚਲਿਆ ਜਾਂਦਾ, ਉਹ ਜਿਵੇਂ ਪੀਪਲਸ ਲੋਕ ਨੇ ਜਿਹੜੇ ਤਾਮਾ ਜਾਮਾ ਹੁੰਦਾ ਆਲੇ ਦੁਆਲੇ ਉਹ ਚੱਲੀ ਜਾਂਦਾ। ਫਿਰ ਜਿਵੇਂ ਪੁਲਿਸ ਦਾ ਬਿਆਨ ਦੇਖਿਆ ਗਿਆ, ਮੈਂ ਉਹ ਪੁਲਿਸ ਦੇ ਬਿਆਨ ਨੂੰ ਇੱਕ ਪਿੱਟ ਕਰਦਾ ਕਿ ਜਿਹੜੀ ਉਹ ਪੂਰਨ ਤੌਰ ਤੇ ਵੀਡੀਓ ਚੱਲ ਰਹੀ ਆ, ਉਹਦੇ ਵਿੱਚ ਜਿਹੜੇ ਐਸਐਚਓ ਬੈਠੇ ਨੇ, ਡੀਐਸਪੀ ਸਾਹਿਬ ਬੈਠੇ ਨੇ, ਉਹ ਸਾਰਾ ਦਿਖ ਰਿਹਾ ਕਿ ਜਿਹੜੇ ਫੋਰ ਪਰਸਨ ਦੇ ਉੱਤੇ ਉਹਨਾਂ ਨੇ ਜਿਹੜਾ ਪਰਚਾ ਦਰਜ ਕੀਤਾ, ਉੱਥੋਂ ਇੱਕ ਸਾਬਤ ਹੁੰਦਾ ਕਿ ਜਿਹੜਾ ਨੌਜਵਾਨ ਆ ਚਿੱਟੇ ਨਾਲ ਮਰਿਆ ਜੀ। ਇਹ ਬਿਲਕੁਲ ਸੱਚਾਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ।
ਉਹਦੇ ਵਿੱਚ ਉਹਨਾਂ ਨੇ ਪੰਤਾਲੀ ਮੈਂਬਰਾਂ ਦੀ ਲਿਸਟ ਦਿੱਤੀ ਆ ਵੀ ਇਹ ਸਰੇਆਮ ਨਸ਼ਾ ਵੇਚਦੇ ਨੇ।
ਹਾਂਜੀ, ਹੂੰ ਬਿਲਕੁਲ ਜੀ, ਉਹਦੇ ਉੱਤੇ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਇਹਨੂੰ ਜਿਹੜਾ ਕਿ ਕੰਟਰੋਲ ਕਰਨਾ ਚਾਹੀਦਾ।
ਤਾਂ।
ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਦੀ ਇਹਦੇ ਵਿੱਚ ਕੋਈ ਬਾਹਲੀ ਵੱਡੀ ਕਮੀ ਕਿਉਂ ਨਹੀਂ ਪਾਈ ਜਾਂਦੀ? ਕਿਉਂਕਿ ਜਿਹੜੀ ਗਵਰਨਮੈਂਟ ਆ ਉਹਦੇ ਕੋਲ ਨਫਰੀ ਹੈ ਨਹੀਂ। ਸਾਰਾ ਤਾਮਾ ਜਾਮਾ ਤਾਂ ਇਹ ਭਗਵੰਤ ਮਾਨ ਆਪਦੇ ਮਗਰ ਖਿੱਚੀ ਫਿਰਦਾ ਗਾ ਪੁਲਿਸ ਮੁਲਾਜ਼ਮਾਂ ਦਾ, ਸਾਰਾ ਤਾਮਾ ਜਾਮਾ ਇਹਦੀ ਜਿਹੜੀ ਮਦਰ ਆ ਗਈ, ਇਹਦੀ ਵਾਈਫ ਆ ਗਈ, ਸਾਰਾ ਪੁਲਿਸ ਨਫਰੀ ਤਾਂ ਇਹਨਾਂ ਦੇ ਮਗਰ ਤੁਰੀ ਫਿਰਦੀ ਆ। ਪੁਲਿਸ ਤਾਂ ਨਫਰੀ ਹੈ ਨਹੀਂ, ਉਹ ਕਿੱਧਰ ਨੂੰ ਜਾਣ ਜੀ? ਸਾਰੇ ਪੁਲਿਸ ਮੁਲਾਜ਼ਮ ਕਿੱਧਰ ਨੂੰ ਜਾਣ, ਕਿਹਦੀ ਦੇਖ ਰੇਖ ਕਰਨ? ਅਸੀਂ ਕਹਿੰਦੇ ਆ ਵੀ ਇੰਪਲਾਏ ਆ ਜਿਹੜਾ ਉਹਨੂੰ ਵਧਾਇਆ ਜਾਵੇ, ਪੁਲਿਸ ਭਰਤੀ ਕੀਤੀ ਜਾਵੇ, ਜਿੰਨੇ ਬੇਰੁਜ਼ਗਾਰੇ ਬੇਰੁਜ਼ਗਾਰ ਨੌਜਵਾਨ ਸਾਡੇ ਫਿਰਦੇ ਨੇ ਉਹਨਾਂ ਨੂੰ ਭਰਤੀ ਕੀਤਾ ਜਾਵੇ ਤਾਂ ਜੋ ਕਿ ਅਸੀਂ ਚਿੱਟੇ ਦੀ ਰੋਕਥਾਮ ਕਰ ਸਕੀਏ, ਹੋਰ ਜਿਹੜਾ ਸਾਡੇ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਜਾ ਰਹੀ ਆ ਉਹਨੂੰ ਅਸੀਂ ਕੰਟਰੋਲ ਕਰ ਸਕੀਏ।
ਮੇਨ ਮੰਗਾਂ ਕੀ ਆ ਇਸ
ਜਿਹੜੇ ਹੈਗੇ ਆ ਪੋਸਟਾਂ ਪੋਸਟਾਂ ਦੇ ਪੋਸਟਾਂ ਵੀ ਖਾਲੀ ਪਈਆਂ ਹੈਗੀਆਂ, ਮੁਲਾਜ਼ਮ ਘੱਟ ਹੈਗੇ ਆ ਮਹਿਲ ਕਲਾਂ ਦੇ ਵਿੱਚ।
ਹਾਂਜੀ, ਇਹ ਤਾਂ ਜੀ ਮੈਂ ਪਹਿਲਾਂ ਹੀ ਕਹਿ ਰਿਹਾ, ਸਾਡੇ ਜਿੰਨੇ ਆਫਿਸ ਜਿਹੜੇ ਇੱਥੇ ਜਿੰਨੇ ਵੀ ਸਾਡੇ ਦਫ਼ਤਰ ਨੇ, ਸਾਡੇ ਬੀਡੀਪੀਓ ਬਲਾਕ ਲਾ ਲਓ, ਸਾਡਾ ਤਹਿਸੀਲ ਲਾ ਲਓ, ਸਾਡੇ ਸੀਐਸਸੀ ਕਮਿਊਨਿਟੀ ਹੈਲਥ ਸੈਂਟਰ ਲਾ ਲਓ, ਪ੍ਰਾਇਮਰੀ ਹੈਲਥ ਸੈਂਟਰ ਲਾ ਲਓ, ਸਾਡੇ ਪ੍ਰਾਇਮਰੀ ਸਕੂਲ ਲਾ ਲਓ, ਸਾਡੇ ਐਮੀਨੈਂਸ ਸਕੂਲ ਜਿਨ੍ਹਾਂ ਨੂੰ ਵੱਡਾ ਨਾਅਰਾ ਦੇ ਕੇ ਆਏ ਨੇ, ਉਹਨਾਂ 'ਚ ਲੈਕਚਰਰ ਤੱਕ ਹੈ ਨਹੀਂ। ਇਹਨਾਂ ਸਾਰਿਆਂ ਦੇ ਵਿੱਚ ਇੰਪਲਾਇਰ ਦੀ ਬਹੁਤ ਵੱਡੀ ਕਮੀ ਹੈਗੀ ਜਨਾਬ।
ਮਹਿਲ ਕਲਾਂ ਡੀਐਸਪੀ ਵੀ ਬਹੁਤ ਟਾਈਮ ਤੋਂ ਰਿਟਾਇਰ।
ਹਾਂ ਬਿਲਕੁਲ ਸਰ, ਡੀਐਸਪੀ ਇੱਥੇ ਹੈ ਨਹੀਂ। ਸਾਡੀ ਸਬ ਡਿਵੀਜ਼ਨ ਦਾ ਦਰਜੇ ਦੀ ਗੱਲ ਕਰਦੇ ਸੀ, ਸਬ ਡਿਵੀਜ਼ਨ ਦੇ ਸਬ ਡਿਵੀਜ਼ਨ ਬਣਾ ਨਹੀਂ ਸਕੇ। ਕੁਲਵੰਤ ਸਿੰਘ ਪੰਡੋਰੀ ਇੱਥੋਂ ਦਾ ਐਮਐਲਏ ਨੇ, ਉਹ ਬਹੁਤ ਵੱਡਾ ਦਾਅਵਾ ਕਰਦੇ ਨੇ ਵੀ ਮੈਂ ਸਭ ਤੋਂ ਵੱਡਾ ਕੰਮ ਕਰਿਆ। ਯੁੱਧ ਨਸ਼ੇ ਵਿਰੁੱਧ ਤਾਂ ਇਹ ਪੰਚਾਇਤਾਂ ਤੋਂ ਖਰਚੇ ਕਰਾਈ ਜਾਂਦੇ ਨੇ, ਉੱਥੇ ਵੱਡੇ ਵੱਡੇ ਟੈਂਟ ਲਾ ਕੇ ਉੱਥੇ ਬੜਾ ਕੁਝ ਕਰ ਰਹੇ ਨੇ, ਉੱਥੇ ਆਪਣੀ ਜਿਹੜੀ ਸੋਸੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਅੱਜ ਇਹਨੂੰ ਪੁੱਛੋ, ਇਸ ਗਵਰਨਮੈਂਟ ਦੇ ਵਿੱਚ ਪੁੱਛੋ ਕਿ ਜਿੰਨੀਆਂ ਗ੍ਰਾਂਟਾਂ ਇਸ਼ੂ ਹੋ ਰਹੀਆਂ ਨੇ, ਕੇਂਦਰ ਦੀਆਂ ਗ੍ਰਾਂਟਾਂ ਲੱਗ ਰਹੀਆਂ ਨੇ। ਅੱਜ ਪੰਚਾਇਤੀ ਫੰਡ ਦੇ ਵਿੱਚੋਂ, ਮਨਰੇਗਾ ਫੰਡ ਦੇ ਵਿੱਚੋਂ ਟੋਭੇ ਛੱਪੜਾਂ ਦੇ ਉੱਤੇ ਜਿਹੜੇ ਗ੍ਰਾਂਟਾਂ ਲੱਗ ਰਹੀਆਂ ਨੇ, ਲਾਇਬ੍ਰੇਰੀ ਬਣਾਉਣ ਤੇ ਗ੍ਰਾਂਟਾਂ ਲੱਗ ਰਹੀਆਂ ਨੇ, ਸਾਰਾ ਕੇਂਦਰ ਦਾ ਸਾਡਾ ਬਜਟ ਆ ਜੀ। ਡੀਸੀ ਨੂੰ ਆਉਂਦੀਆਂ ਨੇ, ਡੀਸੀ ਤੋਂ ਸਾਡੇ ਪੰਚਾਇਤਾਂ ਨੂੰ ਪੰਚਾਇਤੀ ਰਾਜ ਐਕਟ ਦੇ ਥਰੂ ਆਉਂਦੀਆਂ ਨੇ। ਇਹ ਆਪਦੀ ਵਾਹ ਵਾਹ ਖੱਟਣ ਦੇ ਵਾਸਤੇ ਇਹਨਾਂ ਨੇ ਯੁੱਧ ਨਸ਼ੇ ਦੇ ਵਿਰੁੱਧ ਦੇ ਥਰੂ ਉਹਨੂੰ ਇੱਕ ਆਪਦਾ ਰਸਤਾ ਬਣਾ ਕੇ, ਵੇ ਬਣਾ ਕੇ ਉਹਦੇ ਥਰੂ ਜਿਹੜੇ ਗ੍ਰਾਂਟਾਂ ਲਾ ਰਹੇ ਨੇ ਜੀ ਇਹ।
ਅਗਲਾ ਸੰਘਰਸ਼ ਕੀ ਹੋਵੇਗਾ ਹੁਣ?
ਸਾਡਾ ਸੰਘਰਸ਼ ਹੈ ਜੀ, ਕਾਂਗਰਸ ਪਾਰਟੀ ਵੱਲੋਂ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪੰਜਾਬ ਪ੍ਰਦੇਸ਼ ਪ੍ਰਧਾਨ ਨੇ, ਸਾਡੇ ਐਲਓਪੀ ਜਿਹੜੇ ਲੀਡਰ ਨੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੇ, ਔਰ ਸਾਡੇ ਜਿਹੜੇ ਸੀਡਬਲਯੂਸੀ ਮੈਂਬਰ ਨੇ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸਾਹਿਬ ਨੇ, ਜੋ ਵੀ ਉਹਨਾਂ ਦੀ ਰਣਨੀਤੀ ਪ੍ਰੋਟੈਸਟ ਜੋ ਕਰ ਰਹੇ ਨੇ। ਅੱਜ ਮੈਂ ਕਹਿਣਾ ਚਾਹੁੰਦਾ, ਇੱਕ ਲੈਂਡ ਪੂਲਿੰਗ ਦੇ ਲੜਾਈ ਲੜ ਰਹੇ ਹਾਂ ਅਸੀਂ। ਪਹਿਲਾਂ ਅਸੀਂ ਸੰਵਿਧਾਨ ਕਨਸਟੀਟਿਊਸ਼ਨ ਬਚਾਉਣ ਦੀ ਲੜਾਈ ਲੜ ਰਹੇ ਸੀ, ਕਿਉਂਕਿ ਕਨਸਟੀਟਿਊਸ਼ਨ ਦੇ ਅੰਡਰ ਹੀ ਸਾਰਾ ਕੁਝ ਆਉਂਦਾ ਇਹ ਤੋਂ ਅਸੀਂ ਸੰਵਿਧਾਨ ਬਚਾਉਣ ਦੀ। ਹੁਣ ਅਸੀਂ ਜਿਹੜੀ ਲੈਂਡ ਪੂਲਿੰਗ ਦੀ ਲੜਾਈ ਪੁੱਡਾ ਤੇ ਗਲਾਡਾ ਦੇ ਅਗੇਂਸਟ ਸਾਡੇ ਪੰਜਾਬ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਭਾਵੇਂ ਉਹਨਾਂ ਲੁਧਿਆਣੇ ਇਕੱਠ ਕਰਿਆ ਹੋਵੇ, ਚਾਹੇ ਬਲਵੀਰ ਸਿੱਧੂ ਜੀ ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਸਾਬਕਾ, ਉਹਨਾਂ ਦੀ ਅਗਵਾਈ 'ਚ ਕਰਿਆ ਹੋਵੇ, ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਇਹ ਬਹੁਤ ਵੱਡਾ ਜਿਹੜਾ ਕ੍ਰੀਏਟਿਵ ਇਸ਼ੂ ਆ ਕਿ ਜਿਹੜੀ ਸਾਡੀ ਜ਼ਮੀਨ ਆ, ਸਾਡੀ ਜ਼ਰਖੇਜ਼ ਆ, ਇਹ ਝੋਟੇ ਦੇ ਸਿਰ ਵਰਗੀ ਧਰਤੀ ਪੰਜਾਬ ਦੀ ਆ। ਇਸ ਧਰਤੀ ਨੂੰ ਲੈਂਡ ਪੂਲਿੰਗ ਦੇ ਰਾਹੀਂ ਬੰਜਰ ਕਰਨਾ ਚਾਹੁੰਦੀ ਆ। ਪਹਿਲਾਂ ਹੀ ਬੰਜਰ ਸਾਡੀਆਂ ਸਰਕਾਰਾਂ ਨੇ ਸਾਨੂੰ ਦੋ ਫਸਲਾਂ ਦੇ ਕੇ, ਸਾਡੇ ਟਿਊਬਵੈੱਲ ਲਾ ਕੇ, ਲੱਖਾਂ ਟਿਊਬਵੈੱਲ ਲਾ ਕੇ ਸਾਡੀ ਧਰਤੀ ਤਾਂ ਪਹਿਲਾਂ ਹੀ ਰੜੀ ਕੱਢ ਦਿੱਤੀ ਇਹਨਾਂ ਨੇ ਝੋਟੇ ਸਿਰ ਵਰਗੀ। ਤੇ ਦੂਸਰਾ ਹੁਣ ਸਾਡੇ ਵਿੱਚੋਂ ਕੀ ਕਰਨਾ ਚਾਹੁੰਦੇ ਨੇ ਇਹ ਲੈਂਡ ਪੂਲਿੰਗ ਦੇ ਜ਼ਰੀਏ? ਪੈਂਹਠ ਹਜ਼ਾਰ ਏਕੜ ਜ਼ਮੀਨ ਜ਼ਮੀਨ ਆ ਜਿਹੜੀ, ਉਹਦੇ ਵਿੱਚ ਚਾਲੀ ਹਜ਼ਾਰ ਏਕੜ ਲੁਧਿਆਣਾ ਦੇ ਵਿੱਚ ਔਰ ਜਿਹੜੀ ਉਹਨੂੰ ਪੂਲ ਕਰ ਰਹੇ ਨੇ, ਔਰ ਵੀਹ ਪੱਚੀ ਹਜ਼ਾਰ ਏਕੜ ਆ ਜਿਹੜੀ ਟੋਟਲ ਪੰਜਾਬ ਵਿੱਚ, ਮੁਕਤਸਰ ਵਗੈਰਾ, ਅੰਮ੍ਰਿਤਸਰ ਵਗੈਰਾ, ਸਾਡੇ ਬਰਨਾਲਾ ਦੇ ਵਿੱਚ ਮੀਤ ਹੇਅਰ ਦਾ ਇੱਕ ਵੀ ਬਿਆਨ ਨਹੀਂ ਆਇਆ। ਇੱਥੋਂ ਦਾ ਸਾਡਾ ਮਿਨਿਸਟਰ ਰਹਿ ਚੁੱਕਿਆ, ਹੁਣ ਇਸ ਟਾਈਮ ਮੈਂਬਰ ਆਫ ਪਾਰਲੀਮੈਂਟ ਨੇ, ਇੱਕ ਵੀ ਬਾ ਇੱਕ ਵੀ ਉਹਨਾਂ ਦਾ ਬਿਆਨ ਨਹੀਂ ਆਇਆ। ਸਿਰਫ ਉਹ ਨੌਂ ਲੱਖ ਰੁਪਏ ਦੀ ਗ੍ਰਾਂਟ ਆਪਣੇ ਐਮਪੀ ਕੋਟੇ ਚੋਂ ਵੰਡ ਚੁੱਕਿਆ ਵਿਅਕਤੀ, ਪਰ ਉਹ ਇਸ ਟਾਈਮ ਸਾਡੇ ਬਰਨਾਲਾ ਬਾਰੇ, ਜਿਹੜਾ ਸਾਡਾ ਟੋਟਲ ਪੇਂਡੂ ਏਰੀਆ, ਉਹਦੇ ਬਾਰੇ ਜਿਹੜੀ ਗਰੀਬ ਲੋਕਾਂ ਦੀ, ਕਿਸਾਨਾਂ ਦੀ ਲੈਂਡ ਪੂਲਿੰਗ ਦੇ ਜ਼ਰੀਏ ਜਿਹੜੀ ਜ਼ਮੀਨ ਜਾਣੀ ਆ, ਉਹ ਤੇ ਇੱਕ ਵੀ ਗੱਲ ਨਹੀਂ ਕਰ ਰਿਹਾ।